ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਨਿਊਜ਼ ਤਾਂ ਤੁਹਾਡੇ ਸਾਰਿਆਂ ਕੋਲ ਪਹੁੰਚ ਗਈ ਹੈ ਕਿ ਜਿਹੜਾ ਇਹਨਾਂ ਦਾ ਅੰਮ੍ਰਿਤਪਾਲ ਹੈ, ਉਹਦੀ ਜਿਹੜੀ ਮਾਂ ਹੈ, ਉਹ ਆਪਣੀ ਪੇਸ਼ੀ ਤੇ ਆਇਆ ਸੀ ਤੇ ਉਹ ਉੱਥੇ ਐਸਐਸਪੀ ਹਰਪਾਲ ਸਿੰਘ, ਜਿੱਥੋਂ ਤੱਕ ਮੈਨੂੰ ਧਿਆਨ ਆ, ਮੈਂ ਨਾਮ ਚੈੱਕ ਕਰ ਲਾਂ, ਮੈਂ ਬਿਲਕੁਲ ਸਹੀ ਕਹਿ ਰਹੀ ਹਾਂ, ਯੈਸ, ਐਸਐਸਪੀ ਹਰਪਾਲ ਸਿੰਘ ਨਾਲ ਉਹਨੇ ਬੜੀ ਹੀ ਬਦਤਮੀਜ਼ੀ ਨਾਲ ਗੱਲ ਕੀਤੀ ਉਹਦੀ ਮਾਂ ਨੇ ਕਿ ਮੈਨੂੰ ਮੇਰਾ ਮੁੰਡਾ ਪੇਸ਼ੀ ਤੇ ਆਇਆ ਤੇ ਮੈਨੂੰ ਮੇਰੇ ਮੁੰਡੇ ਨਾਲ ਮਿਲਣ ਦਿੱਤਾ ਜਾਵੇ। ਐਸਐਸਪੀ ਹਰਪਾਲ ਸਿੰਘ ਨੇ ਜਵਾਬ ਦਿੱਤਾ ਹੈ ਕਿ ਤੁਸੀਂ ਜਦੋਂ ਵੀ ਜਾਂਦੇ ਹੋ ਆਪਣੇ ਬੱਚੇ ਨੂੰ ਮਿਲਣ, ਜਿੱਥੇ ਉਹ ਜੇਲ੍ਹ 'ਚ ਹੈਗਾ ਰਹਿੰਦਾ, ਤੁਸੀਂ ਜਾਓ, ਤੁਸੀਂ ਉੱਥੇ ਮੁਲਾਕਾਤ ਕਰਦੇ ਹੋ। ਕਹਿੰਦਾ ਬੀਬਾ ਜੀ ਵੀ ਮੈਂ ਇੱਥੇ ਤਰੀਕ ਤੇ ਪੇਸ਼ੀ ਤੇ ਲੈ ਕੇ ਆਇਆ। ਔਰ ਦੇਖੋ ਜੀ, ਕਾਨੂੰਨ ਨਾਮ ਦੀ ਇੱਕ ਚੀਜ਼ ਹੁੰਦੀ ਹੈ। ਸੋ ਜਿਹੜੇ ਕਾਨੂੰਨ ਦੇ ਜਿਹੜੇ ਰੂਲਸ ਹੁੰਦੇ ਇਹਨਾਂ ਦੇ ਗਵਰਨਮੈਂਟ ਦੇ, ਸਾਨੂੰ ਫੋਲੋ ਕਰਨੇ ਪੈਂਦੇ ਆ। ਸੋ ਜਦੋਂ ਕੋਈ ਇਦਾਂ ਦਾ ਮੁਜਰਿਮ ਪੇਸ਼ੀ ਤੇ ਆਇਆ, ਖਤਰਨਾਕ ਉਹ ਬੰਦਾ ਹੈ, ਤੇ ਨਹੀਂ ਅਲਾਉ ਕਰਦੇ ਕਿ ਤੁਸੀਂ ਉਹਨੂੰ ਜਾ ਕੇ ਮਿਲੋ। ਸੋ ਇਹ ਲੇਡੀ ਇੰਨੀ ਸਮਾਰਟ ਹੈ ਨਾ, ਅੰਮ੍ਰਿਤਪਾਲ ਦੀ ਮਾਂ ਇੰਨੀ ਕੁ ਸਮਾਰਟ, ਐਡੀ ਕੁ ਚਲਾਕ ਜਨਾਨੀ ਹੈ, ਇਹਨੂੰ ਕੋਈ ਨਾ ਕੋਈ ਪਬਲਿਕ ਸਟੰਟ, ਕੋਈ ਨਾ ਕੋਈ ਮੁੱਦਾ ਚਾਹੀਦਾ ਵੀ ਲੋਕ ਮੇਰੇ ਪਿੱਛੇ ਲੱਗ ਜਾਣ, ਕਿਉਂਕਿ ਇਹਨਾਂ ਨੇ ਸੁਪਨਾ ਲਿੱਤਾ ਹੋਇਆ ਕਿ ਹੁਣ ਜਿਹੜਾ ਅਗਲਾ ਪੰਜਾਬ ਦਾ ਸੀਐਮ ਹੈ, ਇਹ ਇਹਨਾਂ ਦਾ ਮੋਤਪਾਲ ਯਾਨੀ ਕਿ ਅੰਮ੍ਰਿਤਪਾਲ ਬਣੇਗਾ, ਜਿਹਨੂੰ ਕਿ ਅਸੀਂ ਕਦੀ ਨਾ ਐਸਾ ਹੋਇਆ ਤੇ ਨਾ ਕਦੀ ਹੋਣ ਦੇਵਾਂਗੇ, ਕਿਉਂਕਿ ਇੱਕ ਮੁਜਰਿਮ ਬੰਦਾ ਪੰਜਾਬ ਦਾ ਸੀਐਮ ਬਣ ਜੇ, ਉਹ ਬੰਦਾ ਜਿਹੜੇ ਕਦੇ ਔਰਤਾਂ ਦੀ ਇੱਜ਼ਤ ਨਹੀਂ ਕਰਦਾ, ਜਿਹਨੇ ਹਰ ਵਾਰ ਔਰਤ ਨੂੰ ਵਸਤਰ ਕੀਤਾ, ਜਿਹਦੇ ਦੁਬਈ ਦੇ ਵਿੱਚ ਇੰਨੇ ਕਾਲੇ ਕਾਰਨਾਮੇ ਔਰਤਾਂ ਨਾਲ, ਔਰ ਲੱਖ ਦੀਆਂ ਲਾਹਨਤਾਂ ਸਾਡੇ ਪੰਜਾਬ ਦੀਆਂ ਬੀਬੀਆਂ ਨੂੰ, ਪੰਜਾਬ ਦੀਆਂ ਔਰਤਾਂ ਨੂੰ ਇਹੋ ਜਿਹੇ ਵਹਿਸ਼ੀ ਦਰਿੰਦੇ ਨੂੰ ਜੇ ਵੋਟਾਂ ਪਾਉਣਗੀਆਂ। ਹੁਣ ਇਹਨੇ ਬੜੀ ਡਿਸਰਿਸਪੈਕਟ ਤਰੀਕੇ ਨਾਲ ਐਸਐਸਪੀ ਹਰਪਾਲ ਸਿੰਘ ਨਾਲ ਗੱਲ ਕੀਤੀ ਔਰ ਮੈਂ ਉਹ ਪੂਰੀ ਵੀਡੀਓ ਦੇਖੀ ਆ। ਐਸਐਸਪੀ ਹਰਪਾਲ ਸਿੰਘ ਜੀ ਨੇ ਜੋ ਇਹਨੂੰ ਜਵਾਬ ਦਿੱਤਾ, ਤਾਰੀਫੇ ਕਾਬਿਲ ਹੈ। ਸਲੂਟ ਹੈ ਬਈ ਭਾਜੀ, ਤੁਹਾਨੂੰ ਦਿਲੋਂ ਸਲੂਟ ਹੈ ਕਿ ਸਾਡੀ ਪੰਜਾਬ ਪੁਲਿਸ ਇੰਨੀ ਦਲੇਰ ਆ ਔਰ ਇੰਨਾ ਡਟ ਕੇ ਉਹਨਾਂ ਨੇ ਜਵਾਬ ਦਿੱਤਾ ਹੈ ਜਨਾਨੀ ਨੂੰ। ਉਸ ਤੋਂ ਬਾਅਦ ਇਹ ਕਹਿੰਦੀ ਆ ਕਿ ਮੈਨੂੰ ਜੀ ਗਲਤ ਭਾਸ਼ਾ ਬੋਲੀ ਗਈ, ਮੈਨੂੰ ਇਹਨਾਂ ਨੇ ਐਦਾਂ ਦੀ ਲੈਂਗੁਏਜ ਇਸਤੇਮਾਲ ਕੀਤੀ, ਮੇਰੀ ਡਿਸਰਿਸਪੈਕਟ ਕੀਤੀ। ਡਿਸਰਿਸਪੈਕਟ ਤਾਂ ਤੁਸੀਂ ਕੀਤੀ ਹੈ ਪੰਜਾਬ ਦੇ ਆਫੀਸਰ ਦੀ। ਸੋ ਅੱਜ ਪੰਜਾਬ ਪੁਲਿਸ ਸੁੱਤੀ ਹੋਈ ਹੈ ਸਾਰੀ। ਤੁਹਾਡੇ ਇੱਕ ਆਫੀਸਰ ਨੂੰ, ਐਸਐਸਪੀ ਹਰਪਾਲ ਸਿੰਘ ਨੂੰ ਅੱਜ ਸਰੇਆਮ ਸੋਸ਼ਲ ਮੀਡੀਆ ਤੇ ਉਹਨਾਂ ਨਾਲ ਕੀ ਕੁਛ ਕਰ ਰਹੇ, ਉਹਨਾਂ ਦੀ ਪਿਕਚਰਸ ਲਾ ਕੇ, ਕਦੇ ਉਹਨੂੰ ਬੇਅੰਤਾ, ਬੁੱਚਰ, ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਤੋਂ ਦੋ ਚਾਰ ਟੋਂਟਰੂ ਜਿਨ੍ਹਾਂ ਨੂੰ ਇਹ ਪੈਸੇ ਦੇ ਦਿੰਦੇ ਆ ਨੌਜਵਾਨ ਪੀੜ੍ਹੀ ਨੂੰ, ਆਹ ਚੱਕੋ ਪੈਸਾ, ਫਲਾਣੇ ਤੇ ਗੰਦ ਪਾ ਦਿਓ, ਫਲਾਣੇ ਦੀ ਫੋਟੋ ਲਾ ਦਿਓ, ਇੱਕ ਬੰਦਾ ਚੱਕ ਲਓ, ਬਾਕੀ ਸਾਰੀਆਂ ਪਿਕਚਰਾਂ ਆਉਣੀਆਂ ਬੰਦ ਹੋ ਜਾਣੀਆਂ। ਸੋ ਹੁਣ ਇਹਦੇ ਛਲਾਰੂ ਜੇ ਉੱਠੇ ਅੰਮ੍ਰਿਤਪਾਲ ਦੇ ਦੀ ਮਾਂ ਦੇ ਰੱਖੇ ਹੋਏ ਗੁੰਡੇ, ਹੁਣ ਐਸਐਸਪੀ ਦੇ ਦੁਆਲੇ ਹੋ ਜਾ ਹਰਪਾਲ ਸਿੰਘ ਦੇ, ਸੋਸ਼ਲ ਮੀਡੀਆ ਤੇ ਇਹਨੂੰ ਨੰਗਾ ਕਰ ਦੋ, ਇਹਨੂੰ ਕੋਈ ਗੰਦਾ, ਇਹ ਆਏ ਫਲਾਨਾ, ਇਹ ਚੀਜ਼ਾਂ ਕਰਕੇ ਤੁਸੀਂ ਜਿੱਤ ਜਾਓਗੇ, ਟਿਕਟ ਲੈ ਜਾਓਗੇ?
ਮੇਰੇ ਵਰਗੀ ਬੋਲਦੀ ਆ, ਕਿੰਨੀਆਂ ਥੱਲੇ ਕਮੈਂਟ ਆਣਗੇ। ਆ ਵੀਡੀਓ ਪ੍ਰੈਸ 'ਚ ਜਾਣੀ, ਮੈਨੂੰ ਪਤਾ ਕਿੰਨੇ ਕਮੈਂਟ ਆਉਣਗੇ ਤੇ ਥੱਲੇ ਪੜ੍ਹ ਲਿਓ ਕਿੰਨਾ ਗੰਦ ਪਾਇਆ ਹੋਣਾ ਮੇਰੀ ਵੀਡੀਓ ਥੱਲੇ ਇਹਨਾਂ ਦੇ ਛਲਾਰੂਆਂ ਨੇ। ਮੈਨੂੰ ਫਰਕ ਪੈਂਦਾ ਨਹੀਂ, ਮੈਂ ਤਾਂ ਬੋਲਦੀ ਹਾਂ ਜੋ ਸੱਚ ਆ ਸੱਚ ਹੈ। ਤੁਸੀਂ ਕਾਨੂੰਨ ਦੀ ਉਲੰਘਣਾ ਕਰੋਗੇ ਮੈਡਮ ਜੀ ਤਾਂ ਤੁਹਾਡੇ ਨਾਲ ਇਹੀ ਲੈਂਗੁਏਜ ਦਾ ਪ੍ਰਯੋਗ ਕਰੂਗੀ ਪੰਜਾਬ ਪੁਲਿਸ। ਔਰ ਉਹ ਅੰਕਲ ਨੇ ਕੋਈ ਗਲਤ ਨਹੀਂ ਬੋਲਿਆ, ਉਹਨਾਂ ਨੇ ਬਿਲਕੁਲ ਸਹੀ ਬੋਲਿਆ, ਜੋ ਬੋਲਿਆ ਪਰਫੈਕਟ ਬੋਲਿਆ। ਤਾਂ ਤੂੰ ਆਪਣਾ ਜਲੂਸ ਕਢਾਉਣੀ ਹੈ ਬੀਬੀ ਥਾਂ ਥਾਂ ਜਾ ਜਾ ਕੇ। ਤੂੰ ਐਡੀ ਐਡੀ ਕਿ ਤੂੰ ਮਤਲਬ ਬੇਕਾਰ ਜਨਾਨੀ ਹੈ ਨਾ, ਐਡੀ ਗਿੱਠ ਦੀ ਜ਼ਬਾਨ ਹੈ, ਬੰਦੇ ਨੂੰ ਤੂੰ ਛਿੱਤਰ ਦੇ ਹੇਠਾਂ ਲਾਇਆ ਹੋਇਆ। ਨੂੰਹ ਤੇਰੇ ਨਾਲ ਨਹੀਂ ਰਹਿੰਦੀ, ਉਹ ਜਾ ਕੇ ਡਿਬਰੂਗੜ੍ਹ ਚ ਹੋਟਲ ਲੈ ਕੇ ਬੈਠੀ ਹੋਈ ਤੇਰੀਆਂ ਕਰਤੂਤਾਂ ਕਰਕੇ। ਤੈਨੂੰ ਅੱਗ ਲੱਗੀ ਪੈਸਾ ਕਮਾ ਲਈਏ, ਝੋਲਾ ਭਰ ਭਰ ਘਰ ਆ ਜੇ, ਪਤਾ ਨਹੀਂ ਮੈਂ ਐਮਪੀ ਬਣ ਜੂੰਗੀ, ਪਤਾ ਨਹੀਂ ਮੁੱਖ ਮੰਤਰੀ ਪੰਜਾਬ ਦੀ ਮੈਂ ਬਣ ਜੂ। ਗੱਲ ਸੁਣ ਬੀਬੀ, ਭਗਵੰਤ ਮਾਨ ਜੋ ਕੰਮ ਕਰ ਰਹੇ ਨਾ ਹੁਣ ਪੰਜਾਬ ਵਾਸਤੇ, ਉਹ ਤੇਰੀਆਂ 10 ਪੁਸ਼ਤਾਂ ਵੀ ਨਹੀਂ ਕਰ ਸਕਦੀਆਂ। ਤੇਰਾ ਪੁੱਤ ਨੂੰ ਸੀਐਮ ਅਸੀਂ ਬਣਨ ਦੇ ਦਾਂਗੇ? ਚੈਲੰਜ ਕਰਦੇ ਆਂ ਜੇ ਤੇਰਾ ਮੁੰਡਾ ਪੰਜਾਬ ਦਾ ਸੀਐਮ ਬਣ ਜੇ। ਇੱਕੋ ਵਾਰੀ ਐਮਪੀ ਬਣਿਆ, ਫਿਕਰ ਨਾ ਕਰ, ਉਸ ਤੋਂ ਬਾਅਦ ਨਹੀਂ ਬਣਨ ਦਿੰਦੇ, ਕਿਉਂਕਿ ਉਹ ਖੱਚ ਬੰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਪੰਜਾਬ ਦੀ ਔਰਤਾਂ ਨੂੰ, ਆਪਣੀ ਇੱਜ਼ਤ ਕਰਵਾਉਣੀ ਆ ਸਿੱਖੋ ਮਰਦਾਂ ਕੋਲੋਂ। ਉਹ ਇਹੋ ਜਿਹੇ ਮਰਦਾਂ ਨੂੰ ਤੁਸੀਂ ਫੋਲੋ ਕਰਦੀਆਂ ਹੋ, ਇਹੋ ਜਿਹੇ ਮਰਦਾਂ ਨੂੰ ਸਪੋਰਟ ਕਰਦੀਆਂ ਹੋ ਜਿਹੜਾ ਖੁਦ ਔਰਤ ਨੂੰ ਨੀਵੀਂ ਵਸਤਰ ਕਰਦਾ ਹੈ, ਗੰਦ ਪਾਉਂਦਾ ਹੈ। ਔਰ ਮੇਰੀ ਰਿਕੁਐਸਟ ਹੈ ਪੰਜਾਬ ਪੁਲਿਸ ਤੋਂ ਕਿ ਤੁਹਾਡਾ ਆਫੀਸਰ ਐਸਐਸਪੀ ਹਰਪਾਲ ਸਿੰਘ ਦੇ ਨਾਲ ਸਟੈਂਡ ਕਰੋ ਜੀ, ਖੜੋ ਉਹਨਾਂ ਨਾਲ। ਜੋ ਉਹਨਾਂ ਦੇ ਵਿਰੁੱਧ ਬੋਲ ਰਹੇ ਆ, ਚੱਕ ਚੱਕ ਕੇ ਪਾਓ, ਮਾਰੋ ਉਹਨਾਂ ਜੇਲ੍ਹਾਂ ਦੇ ਅੰਦਰ। ਜੇ ਕੋਈ ਆਫੀਸਰ ਸੱਚਾਈ ਨਾਲ ਖੜਦਾ ਹੈ, ਸੱਚ ਬੋਲਦਾ ਹੈ, ਉਹਦੇ ਤੁਸੀਂ ਤੁਹਮਤਾਂ ਸ਼ੁਰੂ, ਬੁੱਚੜ ਬੁੱਚੜ ਹੈ, ਇਹ ਵੀ ਬੁੱਚੜ ਹੈ, ਇਹ ਵੀ ਉਹ ਲੁੱਚੜ ਬੁੱਚੜ ਛੱਡੋ, ਤੁਸੀਂ ਕੀ ਹੋ? ਤੇਰਾ ਪੁੱਤ ਕੀ ਹੈ? ਪੁੱਤ ਨੂੰ ਆਹ ਸੰਸਕਾਰ ਦਿੱਤੇ ਤੂੰ, ਟੈਂਡਰ ਤੇ ਕਿੱਡੀਆਂ ਲੁੱਚੀਆਂ ਉਹਦੀਆਂ ਚੈਟਾਂ ਫੜੀ ਗਈਆਂ, ਕਿੰਨੀਆਂ ਰਿਕਾਰਡਿੰਗ ਤੇਰੇ ਪੁੱਤ ਦੀਆਂ ਵਾਇਰਲ ਹੋਈਆਂ ਕਿ ਮੈਂ ਤਾਂ ਇੱਕ ਰਾਤ ਵਾਲਾ ਵਿਆਹ ਕਰਦਾ, ਅਗਲੇ ਦਿਨ ਫੇਰ ਹੋਰ ਜਨਾਨੀ ਬਦਲ ਲੈਣਾ। ਆਹ ਜਨਾਨੀ ਦੀ ਇੱਜ਼ਤ ਕਰਦਾ ਤੇਰਾ ਪੁੱਤ? ਐਦਾਂ ਦੀ ਕੁੱਖ ਵਿੱਚੋਂ ਤੂੰ ਆਹ ਗੰਦ ਜੰਮਿਆ? ਦੱਸ ਮੈਨੂੰ, ਆਹ ਸੰਸਕਾਰ ਦਿੱਤੇ ਆਪਣੇ ਪੁੱਤ ਨੂੰ? ਛੋਟਾ ਤੇਰਾ ਪੁੱਤ ਸਿਰੇਆਮ ਨਸ਼ੇ ਮਾਰੀ ਜਾਂਦਾ, ਉਹਦੀ ਘਰ ਵਾਲੀ ਤੁਸੀਂ ਘਰੋਂ ਕੱਢ ਰੱਖੀ ਆ। ਆ ਗਈ ਤੂੰ ਝੋਲਾ ਚੱਕਦੀ ਆ, ਜਿੱਥੇ ਤੁਰ ਪੈਣੀ ਆ ਸਿਰਫ ਪਬਲਿਕ ਦੇ ਸਿੰਪਥੀ ਲੈਣ, ਪਬਲਿਕ ਸਟੰਟ ਕਰਨ। ਐਸਐਸਪੀ ਦੇ ਜਗ੍ਹਾ ਜੇ ਮੈਂ ਫੀਮੇਲ ਐਸਐਸਪੀ ਹੁੰਦੀ ਨਾ, ਸ਼ਾਇਦ ਮੈਂ ਚਪੇੜ ਜੜ ਦੇਣੀ ਸੀ ਤੇਰੇ ਕੰਨ ਦੇ ਥੱਲੇ। ਉਹ ਤਾਂ ਬੰਦਾ ਸੀ, ਬੋਲਿਆ ਨਹੀਂ। ਪਰ ਜੇ ਮੈਂ ਹੁੰਦੀ ਨਾ ਪੰਜਾਬ ਪੁਲਿਸ ਵਿੱਚ, ਤੇਰੇ ਵਰਗੇ ਦਾ ਵਾਹ ਮੇਰੇ ਨਾਲ ਪਿਆ ਹੁੰਦਾ, ਤਾਂ ਮੈਂ ਚਪੇੜਾਂ ਜੜ ਕੇ ਤੋਰਨੀ ਸੀ ਉੱਥੋਂ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਤੁਸੀਂ ਕਾਨੂੰਨ ਕਿਵੇਂ ਤੋੜਦੇ ਹੋ। ਪਹਿਲੇ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਹੋ ਹੈ, ਫੇਰ ਤੁਸੀਂ ਪੰਜਾਬ ਪੁਲਿਸ ਦੀਆਂ ਧੱਜੀਆਂ ਉਡਾਣ ਜਾਂਦੇ ਹੋ। ਸਾਨੂੰ ਆਏਂ ਕਹਤਾ, ਸਾਨੂੰ ਆਏਂ ਕਰਤਾ, ਹੁੱਲਾ ਹੁੱਲਾ, ਆਹੀ ਗਾਣਾ ਆਉਂਦਾ ਤੁਹਾਨੂੰ ਸਾਰਿਆਂ ਨੂੰ, ਖਾਲਿਸਤਾਨੀਆਂ ਨੂੰ ਗਾਣਾ। ਹੋਰ ਆਉਂਦਾ ਕੀ ਹੈ ਤੁਹਾਨੂੰ? ਉਹ ਮਰ ਜਾਓ ਡੁੱਬ ਕੇ। ਤੂੰ ਇੰਨੀ ਕੁ ਔਰਤ ਹੋ ਕੇ ਤੂੰ ਇੰਨੀ ਕੁ ਸ਼ਰਮ ਲਾਈ ਹੋਈ ਆ, ਜਿੱਥੇ ਝੋਲਾ ਚੱਕਦੀ ਆ ਮੂੰਹ ਚੱਕ ਕੇ ਤੂੰ ਵੜ ਜਾਂਦੀ ਆ। ਲੱਖ ਦੀਆਂ ਲਾਹਨਤ, ਉਹ ਬੰਦੇ ਲਾਲਤੀਏ ਐ, ਉਹ ਬੰਦੇ ਵੀ ਨਾਲ ਲਾਹਨਤਾਂ ਪਾਉਂਗੀ ਜਿਹੜੇ ਤੇਰੇ ਪਿੱਛੇ ਪੂੰਛ ਬਣ ਬਣ ਕੇ ਤੇਰੇ ਮਗਰ ਮਗਰ ਫਿਰਦੇ ਆ, ਉਹ ਵੀ ਸਾਰੇ ਲਾਲਤੀਏ ਬੰਦੇ ਆ।
ਸੋ ਮੇਰੀ ਫੁੱਲ ਸਪੋਰਟ ਹੈ ਐਸਐਸਪੀ ਹਰਪਾਲ ਸਿੰਘ ਜੀ ਨੂੰ। ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਸੀਂ ਬਹੁਤ ਸੋਹਣਾ ਬੋਲੇ। We are with you. ਜੈ ਭਾਰਤ।